ਜੇਕਰ ਧਰਤੀ ਤੇ ਪੁਰਸ਼ਾਂ ਦੀ ਹੋਂਦ ਮਿਟ ਜਾਵੇ ਤਾਂ ਕੀ ਹੋਵੇਗਾ? ਦੁਨੀਆ 'ਚ ਕਿੰਨਾ ਬਦਲਾਅ ਆਵੇਗਾ? ਦਰਅਸਲ ਇਹ ਸਵਾਲ ਇਸ ਲਈ ਸਾਹਮਣੇ ਆਏ ਨੇ ਕਿਉਂਕਿ ਇੱਕ ਅਧਿਐਨ ਦੇ ਵਿੱਚ ਵੱਡਾ ਖੁਲਾਸਾ ਹੋਇਆ ਹੈ। ਇੱਕ ਅਧਿਐਨ ਤੋਂ ਪਤਾ ਲੱਗਾ ਹੈ ਕਿ ਪੁਰਸ਼ਾਂ ਦੇ ਲਿੰਗ ਨੂੰ ਨਿਰਧਾਰਿਤ ਕਰਨ ਵਾਲਾ Y chromosome ਤੇਜ਼ੀ ਦੇ ਨਾਲ ਘਟ ਰਿਹਾ ਹੈ। ਜੇਕਰ ਅਜਿਹਾ ਹੀ ਹੁੰਦਾ ਰਿਹਾ ਤਾਂ ਸ਼ਾਇਦ ਇੱਕ ਦਿਨ ਪੁਰਸ਼ਾਂ ਦੀ ਹੋਂਦ ਇਸ ਦੁਨੀਆ ਤੋਂ ਮਿਟ ਜਾਵੇਗੀ। A B P ਸਾਂਝਾ ਦੀ ਰਿਪੋਰਟ ਅਨੁਸਾਰ ਇੱਕ ਅਧਿਐਨ ਦੇ ਵਿੱਚ ਕਿਹਾ ਗਿਆ ਹੈ ਕਿ ਪਿਛਲੇ ਤਿੰਨ ਸੌ ਮਿਲੀਅਨ ਸਾਲਾਂ ਵਿੱਚ ਇੱਕ ਹਜ਼ਾਰ ਤਿੰਨ ਸੌ ਤਿਰਾਨਵੇਂ ਜੀਨ ਖਤਮ ਹੋ ਗਏ ਨੇ, ਜਿਸ ਦੇ ਵਿੱਚ ਸਿਰਫ ਪੰਤਾਲੀ ਜੀਨ ਬਚੇ ਨੇ। ਵਿਗਿਆਨੀਆਂ ਦਾ ਕਹਿਣਾ ਹੈ ਕਿ ਜੇਕਰ ਇਹ ਸਿਲਸਿਲੇ ਜਾਰੀ ਰਹੇ ਤਾਂ Y chromosome ਗਿਆਰਾਂ ਮਿਲੀਅਨ ਦੇ ਸਾਲਾਂ ਦੇ ਅੰਦਰ ਪੂਰੀ ਤਰ੍ਹਾਂ ਅਲੋਪ ਹੋ ਸਕਦਾ ਹੈ, ਜਿਸ ਨਾਲ ਪੁਰਸ਼ ਔਲਾਦ ਅਤੇ ਮਨੁੱਖੀ ਹੋਂਦ ਦੇ ਭਵਿੱਖ ਬਾਰੇ ਚਿੰਤਾਵਾਂ ਪੈਦਾ ਹੋ ਸਕਦੀਆਂ ਨੇ। ਇਸ ਦਾ ਮਤਲਬ ਹੈ ਕਿ ਜੇਕਰ ਨਰ ਜੀਨ ਖਤਮ ਹੋ ਜਾਂਦੀ ਹੈ ਤਾਂ ਧਰਤੀ ਤੋਂ ਮਨੁੱਖਾਂ ਦੀ ਹੋਂਦ ਖਤਮ ਹੋ ਸਕਦੀ ਹੈ ਤੇ ਆਉਣ ਵਾਲੇ ਸਾਲਾਂ ਦੇ ਵਿੱਚ ਮਨੁੱਖ ਸਮੇਤ ਕਈ ਜੀਵ ਜੰਤੂ ਅਲੋਪ ਵੀ ਹੋ ਸਕਦੇ ਨੇ। ਦੱਸ ਦਈਏ ਕਿ Y chromosome ਪੁਰਸ਼ਾਂ ਦੇ ਵਿਕਾਸ ਦੇ ਲਈ ਮਹੱਤਵਪੂਰਨ ਹੈ। ਇਸ ਵਿੱਚ S R Y jean ਹੁੰਦਾ ਹੈ। ਇਹ ਜੀਨ ਮਰਦ ਪ੍ਰਜਨਨ ਟਿਸ਼ੂਆਂ ਦੇ ਵਿਕਾਸ ਨੂੰ ਤੇਜ਼ ਕਰਦਾ ਹੈ। ਮਰਦਾਂ ਦੇ ਵਿੱਚ X Y chromosome ਹੁੰਦਾ ਹੈ, ਜਦੋਂ ਕਿ ਔਰਤਾਂ ਦੇ ਵਿੱਚ X X chromosome ਹੁੰਦਾ ਹੈ। ਭਰੂਣ ਦੇ ਵਿਕਾਸ ਦੇ ਲਈ Y chromosome ਦੀ ਲੋੜ ਹੁੰਦੀ ਹੈ। ਇਸ ਨਾਲ ਇੱਕ ਨਰ ਬੱਚਾ ਵਿਕਸਿਤ ਹੁੰਦਾ ਹੈ। ਹੁਣ ਖੋਜ ਤੇ ਵਾਪਸ ਆਉਂਦੇ ਹਾਂ। ਦਰਅਸਲ ਖੋਜ ਦੀ ਗੱਲ ਕਰੀਏ ਤਾਂ ਪਿਛਲੇ ਇੱਕ ਸੌ ਛਿਹੱਤਰ ਮਿਲੀਅਨ ਸਾਲਾਂ ਦੇ ਵਿੱਚ Y chromosome ਨੇ ਵੱਡੀ ਗਿਣਤੀ ਦੇ ਵਿੱਚ ਸਰਗਰਮ ਜੀਨਾਂ ਨੂੰ ਗਵਾ ਦਿੱਤਾ ਹੈ। ਜੇਕਰ ਇਹ ਜਾਰੀ ਰਿਹਾ ਤਾਂ ਕ੍ਰੋਮੋਸੋਮ ਗਿਆਰਾਂ ਮਿਲੀਅਨ ਸਾਲਾਂ ਦੇ ਵਿੱਚ ਅਲੋਪ ਹੋ ਸਕਦੇ ਨੇ। ਵਿਗਿਆਨੀ ਚਿੰਤਤ ਨੇ। ਕੁਝ ਮੰਨਦੇ ਨੇ ਕਿ Y chromosome ਹਮੇਸ਼ਾ ਲਈ ਰਹਿਣਗੇ, ਜਦੋਂ ਕਿ ਦੂਸਰੇ ਕਹਿੰਦੇ ਨੇ ਕਿ ਉਹ ਕੁਝ ਹਜ਼ਾਰ ਸਾਲਾਂ ਦੇ ਅੰਦਰ ਅਲੋਪ ਹੋ ਜਾਣਗੇ। ਅਜਿਹੇ 'ਚ ਇਸ ਨੂੰ ਲੈ ਕੇ ਭੰਬਲ ਭੂਸਾ ਬਣਿਆ ਹੋਇਆ ਹੈ। ਅਧਿਐਨ ਦੇ ਵਿੱਚ ਇਹ ਵੀ ਕਿਹਾ ਗਿਆ ਹੈ ਕਿ ਮਨੁੱਖਾਂ ਦੇ ਵਿੱਚ ਲਿੰਗ ਨਿਰਧਾਰਨ ਕਰਨ ਵਾਲੇ ਇੱਕ ਹੋਰ ਨਵੇਂ ਜੀਨ ਦਾ ਵਿਕਾਸ ਹੋ ਸਕਦਾ ਹੈ, ਇਹਦੀ ਸੰਭਾਵਨਾ ਹੈ, ਪਰ ਇਹ ਇੱਕ ਗੁੰਝਲਦਾਰ ਪ੍ਰਕਿਰਿਆ ਹੈ। ਇਸ ਕਾਰਨ ਕਈ ਖਤਰੇ ਵੀ ਪੈਦਾ ਹੋ ਸਕਦੇ ਨੇ। ਵੱਖ-ਵੱਖ ਲਿੰਗ ਨਿਰਧਾਰਨ ਕਰਨ ਵਾਲੇ ਜੀਨਾਂ ਦੇ ਕਾਰਨ ਸੰਸਾਰ ਦੇ ਵੱਖ-ਵੱਖ ਹਿੱਸਿਆਂ ਦੇ ਵਿੱਚ ਕਈ ਕਿਸਮ ਦੇ ਮਨੁੱਖ ਪਾਏ ਜਾ ਸਕਦੇ ਨੇ। ਇਸ ਜੀਨ ਦਾ ਵਿਕਾਸ ਮਨੁੱਖ ਦੀ ਪ੍ਰਜਨਨ ਸ਼ਕਤੀ ਨੂੰ ਪ੍ਰਭਾਵਿਤ ਕਰ ਸਕਦਾ ਹੈ ਅਤੇ ਸਰੀਰਕ ਅਤੇ ਮਾਨਸਿਕ ਵਿਕਾਸ ਨੂੰ ਵੀ ਪ੍ਰਭਾਵਿਤ ਕਰ ਸਕਦਾ ਹੈ।